ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਸਰਬਜੀਤ ਸਿੰਘ ਖਾਲਸਾ ਦੀ ਸਿੱਖਾਂ ਦੀ ਪਾਰਲੀਮੈਂਟ ਦੇ ਉੱਤੇ ਨਜ਼ਰ। ਮੋਗਾ ਦੇ ਵਿੱਚ SGPC ਦੀ ਚੋਣ ਲੜਨ ਦਾ ਕੀਤਾ ਐਲਾਨ। ਕਿਹਾ, amritpal singh ਦੇ ਨਾਲ ਮਿਲ ਕੇ ਬਣਾਵਾਂਗੇ ਨਵੀਂ ਪਾਰਟੀ। ਬ੍ਰਿਜ ਮੰਡਲ ਯਾਤਰਾ ਨੂੰ ਲੈ ਕੇ ਨੂੰਹ ਜ਼ਿਲ੍ਹੇ ਦੇ ਵਿੱਚ ਕੱਲ ਸ਼ਾਮ 6 ਵਜੇ ਤੱਕ ਇੰਟਰਨੈਟ ਸੇਵਾਵਾਂ ਬੰਦ, ਬਲਕ SMS ਸੇਵਾਵਾਂ ਵੀ ਬੰਦ। ਪਿਛਲੇ ਸਾਲ ਹੋਈ ਹਿੰਸਾ ਦੇ ਮੱਦੇਨਜ਼ਰ ਲਿਆ ਗਿਆ ਫੈਸਲਾ। ਆਲ ਪਾਰਟੀ ਮੀਟਿੰਗ ਦੇ ਵਿੱਚ ਕਾਂਗਰਸ ਨੇ ਚੁੱਕਿਆ ਨੀਟ ਪੇਪਰ ਲੀਕ ਦਾ ਮੁੱਦਾ। ਡਿਪਟੀ ਸਪੀਕਰ ਦਾ ਅਹੁਦਾ ਵਿਰੋਧੀ ਧਿਰ ਨੂੰ ਦੇਣ ਦੀ ਵੀ ਮੰਗ। ਵਿਰੋਧੀ ਦਲਾਂ ਨੇ ਨੇਮ ਪਲੇਟ ਦੇ ਫੈਸਲੇ ਤੇ ਵੀ ਜਤਾਇਆ ਇਤਰਾਜ਼। ਝੋਨੇ ਹੇਠਾਂ ਰਕਬਾ ਘਟਾਉਣ ਦੇ ਲਈ ਪੰਜਾਬ ਸਰਕਾਰ ਦਾ ਵੱਡਾ ਕਦਮ। ਬਦਲਵੀਂ ਫਸਲ ਦੀ ਕਾਸ਼ਤ ਦੇ ਉੱਤੇ ਕਿਸਾਨਾਂ ਨੂੰ ਪ੍ਰਤੀ ਹੈਕਟੇਅਰ ਮਿਲਣਗੇ 17,500 ਰੁਪਏ। ਦੋ ਕਿਸ਼ਤਾਂ ਦੇ ਵਿੱਚ ਮਿਲਿਆ ਕਰੇਗੀ ਰਕਮ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਬੱਤੀ ਹੋਈ ਗੁੱਲ, ਡਾਕਟਰਾਂ ਨੂੰ ਟਾਰਚ ਦੀ ਰੋਸ਼ਨੀ ਦੇ ਵਿੱਚ ਕਰਨਾ ਪਿਆ ਆਪਰੇਸ਼ਨ। ਮਰੀਜ਼ਾਂ ਦੀ ਸ਼ਿਕਾਇਤ ਦੇ ਉੱਤੇ ਸਿਹਤ ਮੰਤਰੀ ਨੇ ਲਿਆ ਨੋਟਿਸ। ਚੰਡੀਗੜ੍ਹ ਦੇ ਵਿੱਚ ਇੱਕ ਹੋਰ ਮਹਿਲਾ ਡਿਜੀਟਲ ਹਾਊਸ ਅਰੈਸਟ ਦਾ ਹੋਈ ਸ਼ਿਕਾਰ। ਸਾਈਬਰ ਠੱਗਾਂ ਨੇ 72 ਲੱਖ ਰੁਪਏ ਦੀ ਮਾਰੀ ਠੱਗੀ। ਇੱਕ ਹਫ਼ਤੇ ਤੱਕ ਡਿਜੀਟਲ ਅਰੈਸਟ ਕਰਕੇ ਰੱਖਿਆ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਪੂਰੇ ਦਿਨ ਪੰਜਾਬ ਦੇ ਵਿੱਚ ਪੰਜਾਬ ਦੇ ਨਾਲ ਜੁੜੀਆਂ ਖਬਰਾਂ ਤੇ ਦੇਸ਼ ਦੀਆਂ ਹੋਰ ਅਹਿਮ ਖਬਰਾਂ, ਕੀ ਕੁਝ ਪੂਰੇ ਦੇਸ਼ ਦੇ ਵਿੱਚ ਹੋਇਆ ਹੈ, ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ ਸੱਤ ਵਾਲੀਆਂ ਖਬਰਾਂ ਦੇ ਵਿੱਚ। ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਪੂਰੇ ਦਿਨ ਦਾ ਅਪਡੇਟ ਤੁਹਾਡੇ ਤੱਕ ਇਸ ਦੌਰਾਨ, ਇਸ ਬੁਲੇਟਿਨ ਦੇ ਦੌਰਾਨ ਪਹੁੰਚਾ ਦਈਏ। ਗੱਲ ਪੰਜਾਬ ਦੀ ਸਿਆਸਤ ਦੀ ਵੀ ਕਰਾਂਗੇ ਔਰ ਇਸ ਦੇ ਨਾਲ ਨਾਲ ਜਿਹੜੀਆਂ ਵੱਖ-ਵੱਖ ਥਾਵਾਂ ਦੇ ਉੱਤੇ ਘਟਨਾਵਾਂ ਹੋਈਆਂ, ਜ਼ਿਕਰ ਉਹਨਾਂ ਦਾ ਵੀ। ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਖਬਰ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਸਰਬਜੀਤ ਸਿੰਘ ਖਾਲਸਾ ਦੇ ਇੱਕ ਐਲਾਨ ਦੇ ਨਾਲ ਜੁੜੀ ਹੋਈ। ਸਰਬਜੀਤ ਸਿੰਘ ਖਾਲਸਾ ਨੇ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਵੱਡੀ ਜਿੱਤ ਹਾਸਲ ਕੀਤੀ ਤੇ ਉਸ ਤੋਂ ਬਾਅਦ ਹੁਣ ਉਹਨਾਂ ਦੀ ਨਜ਼ਰ ਆ ਰਹੀ ਹੈ SGPC ਦੀਆਂ ਚੋਣਾਂ ਦੇ ਉੱਤੇ। ਸਾਂਸਦ ਖਾਲਸਾ ਦੇ ਵੱਲੋਂ SGPC ਚੋਣਾਂ ਨੂੰ ਲੈ ਕੇ ਵੱਡਾ ਐਲਾਨ ਕੀਤਾ ਗਿਆ ਹੈ। SGPC ਚੋਣਾਂ ਦੇ ਲਈ ਵੱਧ ਤੋਂ ਵੱਧ ਵੋਟਾਂ ਬਣਾਓ, ਖੂਬ ਤਿਆਰੀ ਖਿੱਚੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਲਈ। ਇਹ ਸਰਬਜੀਤ ਸਿੰਘ ਖਾਲਸਾ ਕਹਿੰਦੇ ਹੋਏ ਨਜ਼ਰ ਆਏ ਨੇ। amritpal singh ਦੇ ਨਾਲ ਮਿਲ ਕੇ ਨਵੀਂ ਪਾਰਟੀ ਬਣਾਵਾਂਗੇ, ਇਹ ਵੀ ਉਹਨਾਂ ਨੇ ਐਲਾਨ ਕਰ ਦਿੱਤਾ। ਮੋਗਾ ਦੇ ਵਿੱਚ ਪਹੁੰਚੇ ਹੋਏ ਸੀ, ਸਟੇਜ ਦੇ ਉੱਤੇ ਬੋਲਦੇ ਹੋਏ ਉਹਨਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਜੇਲ੍ਹ ਤੋਂ ਬਾਹਰ ਆਉਣ ਤੇ ਅਸੀਂ ਪਾਰਟੀ ਇਕੱਠੀ ਮਿਲ ਕੇ ਬਣਾਵਾਂਗੇ। akali dal ਦੇ ਕਈ ਵੱਡੇ ਆਗੂ ਸੰਪਰਕ ਦੇ ਵਿੱਚ ਨੇ, ਇਹ ਵੀ ਸਰਬਜੀਤ ਖਾਲਸਾ ਕਹਿੰਦੇ ਹੋਏ ਨਜ਼ਰ ਆਏ। ਉਹਨਾਂ ਨੇ ਜ਼ਿਕਰ ਕੀਤਾ ਕਿ ਕਈ ਵੱਡੇ ਆਗੂ ਵੀ ਉਹਨਾਂ ਦੇ ਸੰਪਰਕ ਦੇ ਵਿੱਚ ਨੇ। ਇੱਥੋਂ ਤੱਕ ਕਿਹਾ ਗਿਆ ਕਿ ਕੁਝ ਸਾਬਕਾ ਮੰਤਰੀ ਵੀ ਨੇ ਜਿਹੜੇ akali dal ਦੇ ਸਮੇਂ, ਸਰਕਾਰ ਦੇ ਸਮੇਂ ਮੰਤਰੀ ਰਹੇ, ਉਹ ਵੀ ਸਾਡੇ ਸੰਪਰਕ ਦੇ ਵਿੱਚ ਨੇ। ਉਹ ਵੀ ਕਹਿ ਰਹੇ ਨੇ ਕਿ ਤੁਸੀਂ ਅੱਗੇ ਵਧੋ, ਅਸੀਂ ਤੁਹਾਡੇ ਨਾਲ ਆ, ਖੁੱਲ੍ਹ ਕੇ ਇਸ ਪੂਰੇ ਮੁੱਦੇ ਉੱਤੇ ਅਸੀਂ ਅੱਗੇ ਤੁਹਾਡੇ ਨਾਲ ਤੁਰਾਂਗੇ। ਕਾਬਲੇ ਗੌਰ ਹੈ ਕਿ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਵਿੱਚੋਂ 2 ਸੀਟਾਂ ਦੇ ਉੱਤੇ ਆਜ਼ਾਦ ਉਮੀਦਵਾਰਾਂ ਨੇ ਜਿੱਤ ਹਾਸਲ ਕੀਤੀ। ਇੱਕ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ, ਜਿਨ੍ਹਾਂ ਦੇ ਵੱਲੋਂ ਅੱਜ ਇਹ ਬਿਆਨ ਦਿੱਤਾ ਗਿਆ ਹੈ। ਦੂਜੇ amritpal singh ਖਡੂਰ ਸਾਹਿਬ ਤੋਂ, ਜੋ ਜਿੱਤੇ ਸਭ ਤੋਂ ਵੱਡੀ ਲੀਡ ਦੇ ਨਾਲ ਪੰਜਾਬ ਦੇ ਵਿੱਚ, ਮੌਜੂਦਾ ਸਮੇਂ 'ਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ।
ਸਰਬਜੀਤ ਸਿੰਘ ਖਾਲਸਾ ਕੀ ਕਹਿ ਰਹੇ ਨੇ, ਉਹ ਤੁਹਾਨੂੰ ਸੁਣਾਓ।
ਜਿੱਥੇ ਤੱਕ ਅੱਗੇ ਚੱਲਣ ਦੀ ਗੱਲ ਹੈ, ਬਾਪੂ ਜੀ ਨੇ ਉਦੋਂ ਮੇਰੀ ਡਿਊਟੀ ਲਾਈ ਸੀ ਪਹਿਲਾਂ ਵੀ ਪਾਰਲੀਮੈਂਟ 'ਚ ਤੂੰ ਸਪੀਕਰ ਨਾਲ ਗੱਲ ਕਰ ਸਹੁੰ ਚੁਕਾਉਣ ਵਾਸਤੇ। ਉਹ ਮੈਂ ਗੱਲ ਕੀਤੀ, ਸਾਰਾ ਮੈਂ ਆਪਣੀ ਡਿਊਟੀ ਨਿਭਾਈ ਅੰਮ੍ਰਿਤਪਾਲ ਦੀ ਸਹੁੰ ਵਾਸਤੇ। ਹੁਣ ਮੈਂ ਜਿਹੜੀ ਅੱਗੇ ਦੀ ਗੱਲ ਹੈ ਪਾਰਟੀ ਦੀ, ਉਹ ਗੱਲ ਇਹ ਹੈ, ਮੈਂ ਇਹ ਸੋਚਦਾ, ਮੇਰੇ ਮਨ 'ਚ ਇਹ ਨਹੀਂ ਹੈ ਵੀ ਅੰਮ੍ਰਿਤਪਾਲ ਅੰਦਰ ਹੈ ਤੇ ਮੈਂ ਇਕੱਲਾ ਹੀ ਆਪਣੀ ਪਾਰਟੀ ਗਠਨ ਕਰ ਲਵਾਂ। ਮੈਂ ਇਹ ਸੋਚਦਾ ਵੀ ਅਸੀਂ ਇਕੱਠੇ ਤੁਰੀਏ, ਉਹ ਬਾਹਰ ਆ ਜਾਵੇ ਤਾਂ ਅਸੀਂ ਪਾਰਟੀ ਦਾ ਐਲਾਨ ਕਰੀਏ। ਮੈਨੂੰ ਇੰਨਾ ਕੁ ਪਿੰਡਾਂ 'ਚ ਫਿਰ ਕੇ ਹੌਸਲਾ ਹੋ ਗਿਆ ਬਈ ਮੈਂ ਆਪਣੇ ਹਲਕੇ ਦੀਆਂ 9 ਐਮਐਲਏ ਦੀਆਂ ਸੀਟਾਂ ਤਾਂ ਨਹੀਂ ਹਾਰਦਾ। ਜਿੰਨਾ ਤੁਸੀਂ ਮੈਨੂੰ ਪਿੰਡਾਂ 'ਚ ਜਾਨਾ ਮਾਣ ਸਤਿਕਾਰ ਦਿੰਦੇ ਹੋ, ਲੋਕੀ ਕੰਮਾਂ ਲਈ ਆਉਂਦੇ ਆ, ਫੋਨ ਕਰਦੇ ਆ, ਬਹੁਤ ਪਿਆਰ ਸਤਿਕਾਰ ਮਿਲਦਾ ਹੈ। ਹੁਣ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ, ਜਿਵੇਂ ਉਹ ਚਾਹਣਗੇ, ਜਿਵੇਂ ਅਸੀਂ ਚਾਹਾਂਗੇ, ਮੈਂਬਰ ਬਣਾਵਾਂਗੇ ਪਾਰਟੀ ਦੇ, ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ। ਕਿਉਂਕਿ ਸਾਧ ਸੰਗਤ, ਜੇ ਅਸੀਂ ਹੁਣੇ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ। 35 ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ, ਤੇ ਮੈਂ ਚਾਹੁੰਦਾ ਵੀ ਆਪਾਂ ਇਹ ਖੁੰਝੀਏ ਨਾ। ਬਹੁਤ akali dal ਦੇ ਜਿਹੜੇ ਮੰਤਰੀ ਵੀ ਰਹੇ ਐ, ਬਹੁਤ ਸਾਫ਼ ਅਕਸ ਵਾਲੇ ਵੀ ਬੰਦੇ ਹੈਗੇ ਆ akali dal ਦੇ ਵਿੱਚ। ਮੈਨੂੰ ਸਾਰਿਆਂ ਦੇ ਫੋਨ ਆਲੇ, ਕਹਿੰਦੇ ਆ ਬਾਈ ਜੀ ਤੁਸੀਂ ਅਗਵਾਈ ਕਰੋ, ਅਸੀਂ ਤੁਹਾਡੇ ਨਾਲ ਤੁਰਾਂਗੇ। ਮੈਂ ਕਿਹਾ ਜੀ ਇੱਕ ਪਾਰਟੀ ਬਣਾਉਂਗਾ ਉਦੋਂ ਜਦੋਂ ਅੰਮ੍ਰਿਤਪਾਲ ਬਾਹਰ ਆਊਗਾ, ਜਾਂ ਉਹ ਮੈਨੂੰ ਕਹੇ ਬਾਈ ਜੀ ਬਾਈ ਤੁਸੀਂ ਪਾਰਟੀ ਦਾ ਗਠਨ ਕਰੋ, ਜਦੋਂ ਮੈਂ ਆਊਂਗਾ ਉਦੋਂ ਆਪਾਂ ਵਰਕ ਕਰਾਂਗੇ ਇਕੱਠੇ, ਬਈ ਐਨੇ ਤੁਸੀਂ ਕੰਮ ਸਟਾਰਟ ਕਰੋ, ਮੈਂ ਤਾਂ ਕਰੂੰਗਾ, ਮੈਂ ਇਕੱਲਾ ਨਹੀਂ ਇਹ ਫੈਸਲਾ ਲੈਣਾ ਪਾਰਟੀ ਬਣਾਉਣ ਦਾ। ਇਲੈਕਸ਼ਨਾਂ ਦੀ ਤਿਆਰੀ ਕਰੋ ਸ਼੍ਰੋਮਣੀ ਕਮੇਟੀ ਦੀ, ਵੱਧ ਤੋਂ ਵੱਧ ਪਿੰਡਾਂ 'ਚ ਵੋਟਾਂ ਬਣਾਓ, ਵੱਧ ਤੋਂ ਵੱਧ ਆਪਣੇ ਬੰਦਿਆਂ ਦੀਆਂ ਵੋਟਾਂ ਬਣਾਓ। ਮਹਾਰਾਜ ਨੇ ਤੁਹਾਨੂੰ ਦੱਸਤੀ ਗੱਲ, ਮੈਂ ਬਹੁਤ ਚੜ੍ਹਦੀ ਕਲਾ ਕਰਨੀ ਹੈ ਕੌਮ ਦੀ, ਬਹੁਤ ਚੜ੍ਹਦੀ ਕਲਾ ਹੋ ਜਾਣੀ ਹੈ, ਬਸ ਆਪਾਂ ਇਕੱਠੇ ਹੋ ਕੇ ਤੁਰੀਏ।
ਤਾਂ ਪੰਥਕ ਚੋਣਾਂ ਨੂੰ ਲੈ ਕੇ ਬਿਗੁਲ ਵਜਾਇਆ ਗਿਆ ਹੈ। ਇਸ ਤੋਂ ਪਹਿਲਾਂ ਕਾਬਿਲੇ ਗੌਰ ਹੈ ਕਿ ਅੰਮ੍ਰਿਤਪਾਲ ਦੇ ਪਿਤਾ ਦੇ ਵੱਲੋਂ ਵੀ SGPC ਚੋਣਾਂ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ। ਇਸ ਮੁੱਦੇ ਦੇ ਉੱਤੇ ਥੋੜੀ ਦੇਰ ਦੇ ਵਿੱਚ 8 ਵਜੇ ਅੱਜ ਅਸੀਂ ਗੱਲਬਾਤ ਕਰਾਂਗੇ। ਪ੍ਰਾਈਮ ਟਾਈਮ ਦੇ ਵਿੱਚ ਇਸ ਮੁੱਦੇ ਦੇ ਉੱਤੇ ਹੀ ਚਰਚਾ ਹੋਵੇਗੀ। ਹੁਣ ਅੱਗੇ ਵਧਦੇ ਹਾਂ, ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ ਆਪਰੇਸ਼ਨ ਥੀਏਟਰ ਦੀ। ਆਪਰੇਸ਼ਨ ਥੀਏਟਰ ਦੇ ਵਿੱਚ ਆਪਰੇਸ਼ਨ ਕਿਵੇਂ ਹੁੰਦਾ ਹੈ? ਦੇਖੋ, ਜਿਵੇਂ ਵੀ ਹੁੰਦਾ ਡਾਕਟਰ ਕਰਦੇ ਨੇ, ਪਰ ਉਸ ਸਭ ਦੇ ਵਿਚਾਲੇ ਇੱਕ ਬਹੁਤ ਅਹਿਮ ਚੀਜ਼ ਹੁੰਦੀ ਹੈ ਕਿ ਉੱਥੇ ਲਾਈਟ ਪੂਰੀ ਹੁੰਦੀ ਹੈ। ਪਰ ਇਹ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਅੱਜ, ਇਸ ਨੇ ਸਭ ਨੂੰ ਹੈਰਾਨ ਤੇ ਪਰੇਸ਼ਾਨ ਜ਼ਰੂਰ ਕੀਤਾ, ਕਿਉਂਕਿ ਆਪਰੇਸ਼ਨ ਥੀਏਟਰ ਦੀ ਲਾਈਟ ਚਲੀ ਗਈ ਔਰ ਲਾਈਟ ਜਾਣ ਤੋਂ ਬਾਅਦ ਕਿਉਂਕਿ ਡਾਕਟਰ ਤਾਂ ਆਪਰੇਸ਼ਨ ਕਰ ਰਹੇ ਸੀ ਤੇ ਉਹ ਵਿਚਾਲੇ ਤਾਂ ਨਹੀਂ ਛੱਡ ਸਕਦੇ ਸੀ, ਤਾਂ ਉਸ ਸਮੇਂ ਕੀ ਹੋਇਆ ਏ ਉਹ ਤੁਹਾਨੂੰ ਦੱਸਾਂਗੇ। ਇਹ ਬੱਤੀ ਗੁੱਲ ਦੇ ਵਿੱਚ ਵੀ ਆਪਰੇਸ਼ਨ ਚਾਲੂ ਰਿਹਾ। ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਤੇ ਖਬਰ ਸਾਹਮਣੇ ਆਈ। ਟਾਰਚ ਦੀ ਰੋਸ਼ਨੀ ਦੇ ਵਿੱਚ ਆਪਰੇਸ਼ਨ ਕਰਨਾ ਪਿਆ ਡਾਕਟਰਾਂ ਨੂੰ। ਇਹ ਗਾਇਨੀ ਵਿਭਾਗ ਦੇ ਆਪਰੇਸ਼ਨ ਥੀਏਟਰ ਦੀਆਂ ਤਸਵੀਰਾਂ ਨੇ। ਇੱਕ ਤਸਵੀਰ ਜਿਹੜੀ ਖੂਬ ਚਰਚਾ ਦਾ ਵਿਸ਼ਾ ਬਣੀ ਹੈ, ਟਾਰਚ ਦੀ ਰੋਸ਼ਨੀ ਦੇ ਵਿੱਚ ਡਿਲੀਵਰੀ ਕੇਸ ਡਾਕਟਰ ਕਰ ਰਹੇ ਸੀ, ਯਾਨੀ ਡਿਲੀਵਰੀ ਕਿਸੇ ਮਹਿਲਾ ਦੀ ਕਰਵਾਈ ਜਾ ਰਹੀ ਸੀ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਸ ਦਾ ਨੋਟਿਸ ਲੈ ਲਿਆ। ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਤੋਂ ਹੀ ਚੁਣ ਕੇ ਵਿਧਾਨ ਸਭਾ ਗਏ ਨੇ, ਪਟਿਆਲਾ ਰੂਰਲ ਤੋਂ। ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਖੁਦ ਹਸਪਤਾਲ ਵੀ ਪਹੁੰਚ ਗਏ, ਰਜਿੰਦਰਾ ਹਸਪਤਾਲ। ਹਾਲਾਂਕਿ ਹਸਪਤਾਲ ਪ੍ਰਸ਼ਾਸਨ ਨੇ ਇਸ ਤਸਵੀਰ ਦੀ ਪ੍ਰਮਾਣਿਕਤਾ ਯਾਨੀ ਆਥੈਂਟਿਸਿਟੀ ਦੇ ਉੱਤੇ ਵੀ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਆਪਰੇਸ਼ਨ ਥੀਏਟਰ ਦੇ ਵਿੱਚ ਹਰ ਤਰ੍ਹਾਂ ਦੇ ਇੰਤਜ਼ਾਮ ਕੀਤੇ ਹੋਏ ਨੇ ਜਾਂ ਕੀਤੇ ਹੋਏ ਸਨ। ਕਹਿ ਰਹੇ ਹੁਣ ਕਿਉਂ ਕਿਵੇਂ ਦੀ ਤਸਵੀਰ ਸਾਹਮਣੇ ਆ ਗਈ, ਜਾਂਚ ਦਾ ਵਿਸ਼ਾ ਜ਼ਰੂਰ ਹੈ। ਅਸੀਂ ਸਿੱਧੇ ਤੌਰ ਦੇ ਉੱਤੇ ਇਸ ਦੀ ਤਸਦੀਕ ਤਾਂ ਨਹੀਂ ਕਰ ਰਹੇ, ਪਰ ਇਹ ਆਪਰੇਸ਼ਨ ਥੀਏਟਰ ਰਜਿੰਦਰਾ ਹਸਪਤਾਲ ਦਾ ਕਿਹਾ ਜਾ ਰਿਹਾ ਔਰ ਇਹ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਹੱਥ ਦੇ ਵਿੱਚ ਕੋਈ ਟਾਰਚ ਲਈ ਹੋਈ ਹੈ ਔਰ ਟਾਰਚ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਖੈਰ, ਸਿਹਤ ਮੰਤਰੀ ਵੀ ਉੱਥੇ ਪਹੁੰਚ ਗਏ।
ਬੰਦ ਰਹੀ ਹੈ ਜੀ, ਉਹ ਮੇਰੇ ਖਿਆਲ ਤੇ ਅੱਧਾ ਪੌਣਾ ਘੰਟਾ ਬੰਦ ਰਹੀ ਹੈ ਜੀ।
ਜੀ, ਤੇ ਸਰ ਇਸ ਦੇ ਅਲਟਰਨੇਟਿਵ ਕੋਈ ਜਨਰੇਟਰ ਵਗੈਰਾ ਦਾ ਪ੍ਰਬੰਧ ਹੈਗਾ ਸੀ?
ਹਾਂਜੀ, ਜਨਰੇਟਰ ਬਿਲਕੁਲ, ਜਨਰੇਟਰ ਤੇ ਹੀ ਸੀ ਜੀ ਸਾਰਾ ਕੁਝ।
ਜੀ।
ਜਨਰੇਟਰ ਉੱਥੇ MCH building ਵਿੱਚ ਦੋ ਜਨਰੇਟਰ ਹੈ।
ਜੀ।
ਇੱਕ ਜਨਰੇਟਰ ਤੇ ਹਮੇਸ਼ਾ ਹੀ ਚੱਲ ਰਿਹਾ ਸੀ।
ਜੀ।
ਇੱਕ ਜਨਰੇਟਰ ਦੇ ਵਿੱਚ ਜਿਹੜੀ ਜਦੋਂ ਤੱਕ ਡੀਜ਼ਲ ਅਸੀਂ ਪਾਇਆ ਉਹਦੇ ਵਿੱਚ ਬਸ ਉਹਨਾਂ ਕੁ 5, 7, 10 ਮਿੰਟ ਲੱਗੇ ਹੋਣਗੇ ਜੀ, ਹੋਰ ਕੋਈ ਇਸ਼ੂ ਨਹੀਂ ਆਇਆ ਇਹਦੇ ਵਿੱਚ। ਔਰ ਬਾਕੀ ਸਾਰੇ ਸਾਡੇ 20 ਦੇ 20 ਜਨਰੇਟਰ ਫੰਕਸ਼ਨਲ ਹੈ ਔਰ ਕੱਲ ਵੀ ਫੰਕਸ਼ਨਲ ਸੀ ਕਿ ਇਨ ਸਪਾਈਟ ਆਫ that ਵੀ ਜਿਹੜੀ ਕਿ ਸਾਡੀ ਕੱਟ ਲਗਾਇਆ ਹੋਇਆ ਸੀ ਇਹਨਾਂ ਨੇ ਬਿਜਲੀ ਵਾਲਿਆਂ ਨੇ, ਉਸ ਤੋਂ ਬਾਵਜੂਦ ਵੀ 20 ਘੰਟੇ ਲਗਾਤਾਰ ਜਨਰੇਟਰ ਦੇ ਵਿੱਚ ਹੀ ਚੱਲ ਰਿਹਾ ਸੀ ਉਹ।
ਸਰ ਜੀ। ਜੀ ਸਰ। ਜੀ ਸਰ, ਇੱਕ ਫੋਟੋ ਆਈ ਹੈਗੀ ਗਾਇਨੀ ਵਾਰਡ ਦੀ, ਉਹਦੇ ਵਿੱਚ ਇੱਕ ਟਾਰਚ ਵਗੈਰਾ ਲੈ ਕੇ ਡਾਕਟਰ ਕੁਛ ਕਰ ਰਹੇ ਨੇਗੇ।
ਠੀਕ ਹੈ ਜੀ।
ਇਹ ਸਰ ਉਸ ਫੋਟੋ ਦੇ ਰਿਗਾਰਡਿੰਗ ਕੁਛ ਤੁਸੀਂ ਕਰਿਆ ਪਤਾ ਜੀ ਵੀ ਕਿਹੜੇ ਗਾਇਨੀ ਵਾਰਡ 'ਤੇ ਵੀ ਇਹ ਰਾਤ ਦੀ ਫੋਟੋ ਕੀ ਉੱਥੇ ਲਾਈਟ ਦਾ ਪ੍ਰਬੰਧ ਹੈ ਨਹੀਂ ਸੀ?
ਨਹੀਂ ਜੀ, ਹਾਂ ਨਹੀਂ ਜੀ, ਐਸਾ ਕੁਝ ਵੀ ਨਹੀਂ ਹੈ। ਲਾਈਟ ਦਾ ਪ੍ਰਬੰਧ ਸੀ, ਮੈਂ ਉੱਥੇ ਹੀ ਸੀ ਜੀ।
ਹੂੰ।
ਠੀਕ ਹੈ? ਔਰ ਜਿਹੜੀ ਤੁਸੀਂ ਫੋਟੋ ਕਹਿ ਰਹੇ ਹੋ, ਉਹ ਫੋਟੋ ਦੇ ਵਿੱਚ ਐਸਾ ਕੁਝ ਨਹੀਂ ਹੈ ਵੀ ਡਿਲੀਵਰੀ ਹੋ ਰਹੀ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਐਸਾ, ਨੰਬਰ 1। ਨੰਬਰ 2, ਉਹ ਫੋਟੋ ਕਦੋਂ ਦੀ ਹੈ, ਉਹਦੀ ਕੀ ਆਥੈਂਟਿਸਿਟੀ ਹੈ, ਉਹ ਅਸੀਂ ਨਹੀਂ ਦੱਸ ਸਕਦੇ ਵੀ ਉਹ ਕੱਲ ਦੀ ਫੋਟੋ ਹੈ ਕਿ ਪੁਰਾਣੀ ਫੋਟੋ ਹੈ, ਕੀ ਹੈ। ਸੈਕੰਡ, ਉਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਦਿਖ ਰਿਹਾ ਵੀ ਉਹਦੇ ਵਿੱਚ ਕੁਝ ਪ੍ਰੋਸੀਜਰ ਕੀਤਾ ਜਾ ਰਿਹਾ ਹੈ ਨਾ।
ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੱਲ ਜਿਹੜਾ ਸੀਗਾ ਨਾ, ਉਹ ਮੇਜਰ ਸਾਨੂੰ ਪ੍ਰੋਬਲਮ ਆਈ ਹੈ 2, 2.25 ਘੰਟੇ। ਇੱਥੇ 66 ਕੇਵੀ ਦੀ ਲਾਈਨ ਆਂਦੀ ਹੈ ਜੀ, ਉਹਦਾ ਜਿਹੜਾ ਅੰਡਰਗਰਾਉਂਡ ਕੇਬਲ ਆਂਦੀ ਹੈ, ਕਿਉਂਕਿ ਇਹ ਬਡੂੰਗਰ ਤੋਂ ਆਂਦੀ ਹੈ, ਉਹਦੇ ਚ ਉੱਪਰੋਂ ਮਤਲਬ ਓਵਰਹੈਡ ਤਾਰਾਂ ਨਹੀਂ ਪੈ ਸਕਦੀਆਂ। ਉਹਦੇ ਚ ਉਹਨਾਂ ਨੇ ਕੇਬਲ ਐਕਸਟਰਾ ਵੀ ਪਾਈ ਹੋਈ ਆ, ਲੇਕਿਨ ਉਹਦੇ ਬਾਵਜੂਦ ਵੀ ਜਿਹੜੀ ਕੱਲ ਪ੍ਰੋਬਲਮ ਆਈ ਹੈ, ਬਟ 2 ਘੰਟੇ ਚ ਰੈਕਟੀਫਾਈ ਹੋ ਗਈ ਸੀ। ਉਹ ਮੁੜ ਕੇ ਨਾ ਆਵੇ, ਇੱਕ ਤਾਂ ਇਹ ਸੀਗਾ ਤੇ ਇੱਕ ਉਹ ਕਿਉਂ ਆਈ, ਸਾਰਾ ਉਹਦੇ ਸਾਰੇ ਡਿਟੇਲ ਚ ਗੱਲ ਹੋਈ ਆ। ਚੇਅਰਮੈਨ ਸਾਹਿਬ ਔਰ ਉਹਨਾਂ ਦੇ ਜਿਹੜੇ ਮਤਲਬ ਸੀਨੀਅਰ ਅਫੀਸ਼ੀਅਲ ਸਾਰੇ ਆਏ ਹੋਏ ਸੀਗੇ। ਉਹਦੇ ਨਾਲ ਅਸੀਂ ਇੱਕ ਤਾਂ ਕਿਹਾ ਵੀ ਇਹਦੇ 'ਚ ਅੱਗੇ ਵਾਸਤੇ ਕਦੇ ਨਾ ਕਦੇ ਤਾਂ ਪ੍ਰੋਬਲਮ ਆ ਹੀ ਸਕਦੀ ਹੈ ਨਾ, ਅੰਡਰਗਰਾਉਂਡ ਕੇਬਲ ਹੋਵੇ, ਜਿਹੜੀ ਮਰਜ਼ੀ ਹੋਵੇ, ਕਦੇ ਨਾ ਕਦੇ ਤਾਂ ਪ੍ਰੋਬਲਮ ਆਏਗੀ। ਉਹਦੇ 'ਚ ਇੱਕ ਅਸੀਂ ਆਲਟਰਨੇਟ ਲਾਈਨ ਜਿਹੜੀ ਹੋਰ ਹੈ, ਉਹਦੇ ਵਾਸਤੇ ਪੈਸੇ ਵੀ ਜਮ੍ਹਾਂ ਕਰਾਵਾਂਗੇ। ਇਹ 66 ਕੇਵੀ ਹੈ, 11 ਕੇਵੀ ਦੀ ਇੱਕ ਆਲਟਰਨੇਟ ਸਪਲਾਈ ਹੋਏਗੀ। ਜੇ ਕਦੇ ਇੱਦਾਂ ਦਿੱਕਤ ਹੋਵੇ ਤਾਂ ਉਹਨੂੰ ਚੇਂਜ ਓਵਰ ਕਰਕੇ।
ਰੁਖ ਕਰਦੇ ਹਾਂ ਪਟਿਆਲਾ ਤੋਂ, ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਮਨੋਜ ਸ਼ਰਮਾ। ਮਨੋਜ, ਦੱਸੋ ਕੀ ਕੁਝ ਤੁਹਾਡੇ ਕੋਲ ਇਸ ਸਮੇਂ ਜਾਣਕਾਰੀ? ਪਹਿਲੀ ਗੱਲ ਤਾਂ ਕਿ ਫੋਟੋ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ ਕਿ ਫੋਟੋ ਆਥੈਂਟਿਕ ਹੈ ਕਿ ਨਹੀਂ ਹੈ, ਇੱਕ ਦਿਨ ਪਹਿਲਾਂ ਦੀ ਹੈ ਕਿ ਨਹੀਂ ਹੈ। ਹਾਲਾਂਕਿ ਜਿਹੜੇ ਅਧਿਕਾਰੀ ਨੇ ਸਟਾਫ ਦੇ ਹਸਪੀਟਲ ਦੇ, ਉਹ ਜ਼ਰੂਰ ਕਹਿ ਰਹੇ ਨੇ ਕਿ ਉੱਥੇ ਲਾਈਟ ਗਈ ਸੀ ਥੋੜੀ ਦੇਰ ਦੇ ਲਈ। ਕੀ ਕੁਝ ਤੁਹਾਡੇ ਕੋਲ ਪੂਰੇ ਮਾਮਲੇ ਦੀ ਕੋਈ ਇਨਵੈਸਟੀਗੇਸ਼ਨ ਅੱਗੇ ਹੋ ਰਹੀ ਹੈ, ਕੋਈ ਜਾਂਚ ਟੀਮ ਬਣਾਈ ਗਈ ਹੈ? ਇੱਕ ਛੋਟੀ ਗੱਲ ਨਹੀਂ ਹੈ ਆਪਰੇਸ਼ਨ ਥੀਏਟਰ 'ਚ ਲਾਈਟ ਚਲੇ ਜਾਣਾ ਤੇ ਟਾਰਚ ਦੇ ਨਾਲ ਆਪਰੇਸ਼ਨ ਕਰਨਾ।
ਗੌਰਵ ਜੀ, ਮੈਂ ਦੱਸਦਾ ਕਿ ਸਿਹਤ ਮੰਤਰੀ ਦੇ ਵੱਲੋਂ ਇਸ ਤਰ੍ਹਾਂ ਹਸਪਤਾਲ ਦੇ ਵਿੱਚ ਆਉਣਾ, ਇਸ ਖਬਰ ਤੋਂ ਬਾਅਦ ਇਹ ਮਾਮਲਾ ਰੌਸ਼ਨੀ ਚ ਆਇਆ, ਚਾਨਣੇ ਚ ਆਇਆ ਕਿ ਬਿਜਲੀ ਚਲੀ ਜਾਂਦੀ ਹੈ 2-3 ਘੰਟੇ, ਖੁਦ ਮੰਤਰੀ ਸਾਹਿਬ ਕਹਿ ਰਹੇ ਨੇ, ਪਰ ਮੈਡੀਕਲ ਸੁਪਰਡੈਂਟ ਕਹਿ ਰਹੇ ਨੇ ਕਿ 5 ਮਿੰਟ ਲਈ ਚਲੀ ਗਈ ਸੀ। 20 ਜਨਰੇਟਰ ਸਾਡੇ ਕੰਮ ਕਰ ਰਹੇ ਨੇ, ਇੱਕ ਜਨਰੇਟਰ ਚੱਲ ਰਿਹਾ ਸੀ ਤੇ ਇੱਕ ਜਨਰੇਟਰ ਦੇ ਵਿੱਚ ਤੇਲ ਪਾਉਣ ਦੇ ਲਈ ਸਾਨੂੰ 5-7 ਮਿੰਟ ਦਾ ਟਾਈਮ ਲੱਗਿਆ, ਯਾਨੀ ਕਿ ਇੱਕ ਜਨਰੇਟਰ 'ਚ ਤੇਲ ਨਹੀਂ ਸੀ ਜਿੱਥੇ ਬਿਜਲੀ ਬੰਦ ਹੋਈ ਹੈ। ਦੂਜੀ ਗੱਲ ਮੈਂ ਦੱਸ ਦਿਆਂ ਕਿ ਸਿਹਤ ਮੰਤਰੀ ਨੇ ਫੌਰਨ ਜਿਹੜੇ ਸੀਐਮਡੀ ਨੇ ਬਲਦੇਵ ਸਿੰਘ ਸਰਾ ਪਾਵਰਕਾਮ ਦੇ, ਉਹਨਾਂ ਨੂੰ ਉੱਥੇ ਬੁਲਾਇਆ। ਉੱਚ ਅਧਿਕਾਰੀ ਚਾਹੇ ਮੈਡੀਕਲ ਵਿਭਾਗ ਚੋਂ ਹੋਣ, ਸਿਹਤ ਵਿਭਾਗ ਦੇ ਹੋਣ ਤੇ ਜਾਂ ਪਾਵਰਕਾਮ ਦੇ, ਉਹਨਾਂ ਨਾਲ ਲਗਭਗ ਘੰਟਾ ਡੇਢ ਘੰਟਾ ਇਹ ਮੀਟਿੰਗ ਚੱਲੀ ਹੈ। ਉਹ 'ਚ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿਹੜੀ ਘਟਨਾ ਜਾਂ ਜਿਹੜਾ ਘਟਨਾਕ੍ਰਮ ਰਾਤ ਆਇਆ ਉਹ ਅੱਗੇ ਤੋਂ ਨਾ ਹੋਵੇ, ਮਰੀਜ਼ਾਂ ਨੂੰ ਪਰੇਸ਼ਾਨੀ ਨਾ ਹੋਵੇ, ਚਾਹੇ ਕੁਝ ਵੀ ਕਰਨਾ ਪਵੇ। ਸੋ ਜਿਹੜੀ ਬਿਜਲੀ ਸਪਲਾਈ ਦੀ ਫੇਲ ਹੋਣ ਦੀ ਗੱਲ ਕੀਤੀ ਗਈ ਹੈ ਕਿ 2-2.5 ਘੰਟੇ ਲਾਈਟ ਨਹੀਂ ਆਈ, ਉਸ ਨੂੰ ਲੈ ਕੇ ਗੌਰਵ ਜੀ ਮੰਤਰੀ ਖੁਦ ਆਏ ਨੇ, ਉਹਨਾਂ ਨੇ ਪੂਰੇ ਹਾਲਾਤਾਂ ਦਾ ਜਾਇਜ਼ਾ ਲਿਆ ਇਸ ਮੀਟਿੰਗ ਦੇ ਵਿੱਚ। ਦੂਜੀ ਗੱਲ ਰਹੀ ਇਸ ਫੋਟੋ ਦੇ ਵਾਇਰਲ ਹੋਣ ਦੀ, ਜਿਹੜੇ ਐਮਐਸ ਨੇ ਉਹ ਇਸ ਫੋਟੋ ਦੀ ਤਸਦੀਕ ਨਹੀਂ ਕਰ ਰਹੇ। ਉਹਨਾਂ ਨੇ ਕਿਹਾ ਕਿ ਮੈਨੂੰ ਇਸ ਫੋਟੋ ਦੇ ਬਾਰੇ ਨਹੀਂ ਪਤਾ ਕਿ ਕਦੋਂ ਦੀ ਹੈ, ਪਰ ਹੈਰਾਨੀਜਨਕ ਗੱਲ ਇਹ ਹੈ ਕਿ ਜਿਸ ਟਾਈਮ ਦੀ ਫੋਟੋ ਜਾਂ ਬਿਜਲੀ ਗੁੱਲ ਹੋਣ ਦੀ ਗੱਲ ਦੱਸੀ ਗਈ, ਉਸ ਟਾਈਮ ਦੇ ਵਿੱਚ ਗਾਇਨੀ ਵਾਰਡ ਦੇ ਵਿੱਚ ਜਿਹੜੀ ਡਿਲੀਵਰੀ ਕੇਸ ਨੇ ਉਹ ਹੋਏ ਨੇ, ਤੇ ਦੂਜੇ ਪਾਸੇ ਜਿਹੜੀ ਫੋਟੋ ਹੈ ਇਹ ਉੱਥੋਂ ਹੀ ਕਿਸੇ ਦੇ ਵੱਲੋਂ ਕਲਿੱਕ ਕਰਕੇ ਇਹ ਖਿੱਚੀ ਗਈ ਹੈ। ਇਹ ਫੋਟੋ ਪਹਿਲਾਂ ਕਿਸੇ ਅਖਬਾਰ, ਕਿਸੇ ਚੈਨਲ ਜਾਂ ਸੋਸ਼ਲ ਮੀਡੀਆ ਤੇ ਪ੍ਰਸਾਰਿਤ ਨਹੀਂ ਹੋਈ, ਪਰ ਜਿਹੜੀ ਗੱਲ ਹੈ ਕਿ ਇਹ ਫੋਟੋ ਉਸ ਵਾਰਡ ਦੀ ਹੀ ਦੱਸੀ ਜਾ ਰਹੀ ਹੈ। ਜਿਹੜੇ ਸੂਤਰ ਨੇ ਉਹਨਾਂ ਨੇ ਪੱਕੀ ਗੱਲ ਕਹੀ ਹੈ ਕਿ ਉਸ ਦੀ ਹੈ ਤੇ ਉੱਥੋਂ ਹੀ ਕਿਸੇ ਨੇ ਕਲਿੱਕ ਕਰਕੇ ਜਿਹੜੀ ਫੋਟੋ ਸੀ ਉਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ। ਸੋ ਐਮਐਸ ਦੇ ਬਿਆਨ ਕੁਝ ਨੇ, ਸਿਹਤ ਮੰਤਰੀ ਨੇ ਪਰ ਜ਼ਰੂਰ ਇਸ ਦਾ ਸੰਜਾਨ ਲਿਆ। ਉਹਨਾਂ ਨੇ ਕਿਹਾ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਕਿ ਕਿਸੇ ਵੀ ਮਰੀਜ਼ ਨੂੰ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਇਸ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ।
ਠੀਕ ਹੈ, ਮੇਰੀ ਇੱਕ ਹੋਰ ਸਵਾਲ ਹੈ ਕਿ ਕੋਈ ਅਫੀਸ਼ੀਅਲ ਤੌਰ ਦੇ ਉੱਤੇ ਕੰਪਲੇਂਟ ਗਈ ਹੈ? ਕਿਉਂਕਿ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਦੀ ਡਿਲੀਵਰੀ ਹੋ ਰਹੀ ਸੀ ਉਹਨਾਂ ਦੇ ਵੱਲੋਂ ਕੁਝ ਕਿਹਾ ਗਿਆ ਹੋਵੇ, ਕੋਈ ਇਸ ਤਰੀਕੇ ਦੀ ਕਿ ਕੋਈ ਕੰਪਲੇਂਟ ਆਈ ਹੋਵੇ ਹੁਣ ਤੱਕ?
ਗੌਰਵ ਜੀ, ਮੈਂ ਦੱਸਦਾ ਕਿ ਜਿਹੜਾ ਇਹ ਪੂਰਾ ਜਦੋਂ ਇਹ ਲਾਈਟ ਚਲੀ ਗਈ ਸੀ ਤਾਂ ਲਗਭਗ 50-60 ਦੇ ਕਰੀਬ ਜਿਹੜੇ ਲੋਕ ਨੇਗੇ, ਪਰਿਵਾਰਕ ਮੈਂਬਰ ਸੀ, ਜਿਨ੍ਹਾਂ ਦੇ ਮਰੀਜ਼ ਵੱਖ-ਵੱਖ ਤਰੀਕੇ ਦਾ ਇਲਾਜ ਕਰ ਰਹੇ ਸੀ, ਉਹ ਚ ਗਾਇਨੀ ਵਾਰਡ ਦੇ ਵੀ ਹੋਣਗੇ, ਤੇ ਉਹਨਾਂ ਦੇ ਵੱਲੋਂ ਉਦੋਂ ਹੀ ਇਹ ਹੰਗਾਮਾ ਕੀਤਾ ਗਿਆ ਰਾਤ ਦਾ। ਜਿਹੜੇ ਅਸੀਂ ਫੁਟੇਜ ਸਾਡੇ news18 ਤੇ ਚੱਲ ਰਹੀ ਹੈ ਚੈਨਲ ਤੇ, ਕਿ ਇਸ ਤਰ੍ਹਾਂ ਦੇ ਪ੍ਰਬੰਧ ਨੇ, ਲੋਕਾਂ ਨੇ ਆਪ ਕਿਹਾ ਕਿ ਬਹੁਤ ਮਾੜੇ ਪ੍ਰਬੰਧ ਨੇ। ਸੋ ਜਦੋਂ ਲੋਕਾਂ ਦੇ ਵੱਲੋਂ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਤਾਂ ਅੱਗੇ ਜਿਹੜੇ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਉਹਨਾਂ ਨੇ ਨੋਟਿਸ ਲਿਆ। ਸੋ ਸ਼ਿਕਾਇਤ ਦੀ ਗੱਲ ਹੀ, ਕਿਉਂਕਿ ਜਦੋਂ ਕਿਸੇ ਮਰੀਜ਼ ਦਾ ਇਲਾਜ ਚੱਲਦਾ ਹੁੰਦਾ ਤਾਂ ਉਹਨੂੰ ਕੋਈ ਪ੍ਰੋਬਲਮ ਆਵੇ ਤਾਂ ਪਰਿਵਾਰਕ ਮੈਂਬਰ ਹੰਗਾਮਾ ਕਰਦੇ ਨੇ, ਪ੍ਰੋਟੈਸਟ ਕਰਦੇ ਨੇ, ਪਰ ਜਦੋਂ ਮਾਮਲਾ ਹੱਲ ਹੋ ਜਾਂਦਾ ਤਾਂ ਉਸ ਜਿਹੜੀ ਗੱਲ ਹੈਗੀ ਉਸ ਨੂੰ ਉੱਥੇ ਹੀ ਜਾਂ ਤਾਂ ਖਤਮ ਕਰ ਦਿੱਤਾ ਜਾਂਦਾ ਜਾਂ ਲੋਕ ਕਹਿ ਦਿੰਦੇ ਨੇ ਕਿ ਜੀ ਹੁਣ ਹੱਲ ਹੋ ਗਿਆ। ਪਰ ਡਾਕਟਰ ਬਲਬੀਰ ਸਿੰਘ ਇਹ ਗੱਲ ਸਾਫ਼ ਕਹਿ ਕੇ ਗਏ ਨੇ ਕਿ ਭਵਿੱਖ ਦੇ ਵਿੱਚ ਐਸੀ ਕੋਈ ਗੱਲ ਨਾ ਹੋਵੇ ਕਿ ਬੇਸ਼ੱਕ ਤੁਸੀਂ ਇਹਦੀ ਗੱਲ ਛੱਡੋ ਕਿ ਜਿਹੜੀ ਮੈਂ ਫੋਟੋ ਦੀ ਕਹਿੰਦੇ ਗੱਲ ਕਰ ਰਿਹਾ ਕਿ ਵਾਇਰਲ ਹੋਈ ਹੈ, ਪਰ ਸਾਡੀ ਜ਼ਿੰਮੇਵਾਰੀ ਇਹ ਬਣਦੀ ਕਿ ਅੱਗੇ ਤੋਂ ਭਵਿੱਖ ਦੇ ਵਿੱਚ ਇਹ ਗੱਲ ਨਾ ਹੋਵੇ। ਸੋ ਕਿਤੇ ਨਾ ਕਿਤੇ ਜਾਂਚ ਦੀ ਗੱਲ ਕੀਤੀ ਗਈ ਹੈ, ਪਰ ਜਿਹੜੇ ਐਮਐਸ ਨੇ ਉਹਨਾਂ ਨੇ ਗੱਲ ਜ਼ਰੂਰ ਕਹੀ ਹੈ ਕਿ ਮੈਂ ਇਸ ਫੋਟੋ ਦੀ ਪੁਸ਼ਟੀ ਨਹੀਂ ਕਰਦਾ, ਪਰ ਜਿਹੜੀ ਸਾਡੀ ਜਾਣਕਾਰੀ ਹੈ, ਜਿਹੜੇ ਸੂਤਰ ਨੇ ਉਹਨਾਂ ਨੇ ਪੱਕੀ ਗੱਲ ਕਹੀ ਹੈ ਕਿ ਫੋਟੋ ਉਸ ਸਮੇਂ ਹੀ ਖਿੱਚੀ ਗਈ ਸੀ, ਕਿਉਂਕਿ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਕੋਈ ਵੀ ਤਸਵੀਰ ਕਿਸੇ ਵੀ ਪਲੇਟਫਾਰਮ ਦੇ ਉੱਪਰ ਪਿਛਲੇ ਸਮੇਂ ਦੇ ਵਿੱਚ ਵਾਇਰਲ ਨਹੀਂ ਹੋਈ।
ਠੀਕ ਹੈ,
ਜੀ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਆਪਣੇ ਆਪ ਦੇ ਵਿੱਚ ਬਹੁਤ ਅਹਿਮ ਮਾਮਲਾ ਹੋ ਜਾਂਦਾ ਹੈ ਜਿਸ ਤਰੀਕੇ ਨਾਲ ਮਨੋਜ ਵੀ ਸਾਡੇ ਸਹਿਯੋਗੀ ਜ਼ਿਕਰ ਕਰ ਰਹੇ ਨੇ। ਖੈਰ ਜਾਂਚ ਤੋਂ ਬਾਅਦ ਹੀ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਪਾਉਂਦੀਆਂ ਨੇ। ਉਮੀਦ ਕਰਦੇ ਹਾਂ ਕਿ ਇਸ ਦੇ ਵਿੱਚ ਵੀ ਬਹੁਤ ਨਿਰਪੱਖ ਜਾਂਚ ਹੋਵੇ। ਇਹ ਗੱਲ ਸਿਰਫ ਇੱਕ ਤਸਵੀਰ ਦੀ ਨਹੀਂ ਹੈ, ਬਲਕਿ ਪੂਰੇ ਸਿਸਟਮ ਦੇ ਉੱਤੇ ਕੁਐਸਚਨ ਮਾਰਕ ਖੜਾ ਹੋ ਜਾਂਦਾ ਹੈ ਜਦੋਂ ਇਸ ਤਰੀਕੇ ਦੇ ਨਾਲ ਕੋਈ ਘਟਨਾ ਵਾਪਰਦੀ ਹੈ ਕਿ ਆਪਰੇਸ਼ਨ ਥੀਏਟਰ ਦੇ ਵਿੱਚ ਲਾਈਟ ਚਲੀ ਜਾਵੇ, ਨਹੀਂ ਜਾ ਸਕਦੀ, ਉਸ ਦਾ ਕੋਈ ਨਾ ਕੋਈ ਇੰਤਜ਼ਾਮ ਤਾਂ ਉਸ ਤਰੀਕੇ ਨਾਲ ਕਰਨੇ ਹੋਣਗੇ, ਕਿਉਂਕਿ ਡਾਕਟਰ ਜੇਕਰ ਕੋਈ ਆਪਰੇਸ਼ਨ ਕਰ ਰਹੇ ਨੇ ਵਿਚਾਲੇ ਤਾਂ ਨਹੀਂ ਛੱਡਣਗੇ। ਇਹ ਤਾਂ ਨਹੀਂ ਹੈ ਕਿ ਚਲੋ ਬਾਹਰ ਬੈਠ ਕੇ ਅੱਧਾ ਘੰਟਾ ਹੋਰ ਇੰਤਜ਼ਾਰ ਕਰ ਲਿਆ ਜਾਵੇ। ਹਾਂ, ਬਹੁਤ ਸਾਰੀਆਂ ਸਰਜਰੀਜ਼, ਕਿਉਂਕਿ ਜਿਹੜੇ ਡਾਕਟਰ ਸਾਨੂੰ ਸੁਣ ਰਹੇ ਹੋਣਗੇ ਉਹ ਬਖੂਬੀ ਲੋਕ ਜਾਣਦੇ ਨੇ ਕਿ ਬਹੁਤ ਸਾਰੀਆਂ ਸਰਜਰੀਜ਼ ਅਜਿਹੀਆਂ ਵੀ ਹੁੰਦੀਆਂ ਨੇ ਜਿਹੜੀ ਕਈ ਕਈ ਘੰਟੇ ਚੱਲਦੀਆਂ ਰਹਿੰਦੀਆਂ ਨੇ, 8 10 10 10 12 12 ਘੰਟੇ ਸਰਜਰੀਆਂ ਚੱਲਦੀਆਂ ਨੇ, ਤਾਂ ਉਸ ਦੇ ਵਿੱਚ ਜ਼ਰੂਰ ਇੱਕ ਤਰੀਕੇ ਨਾਲ ਡਾਕਟਰ ਬਦਲਦੇ ਨੇ ਜਾਂ ਬ੍ਰੇਕ ਲਈ ਜਾਂਦੀ ਹੈ। ਪਰ ਸਵਾਲ ਇਹ ਹੈ ਕਿ ਜਦੋਂ ਡਿਲੀਵਰੀ ਦਾ ਕੋਈ ਕੇਸ ਹੁੰਦਾ ਹੈ, ਕਿਸੇ ਗਰਭਵਤੀ ਮਹਿਲਾ ਦੀ ਡਿਲੀਵਰੀ, ਬੱਚਾ ਹੋ ਰਿਹਾ ਹੁੰਦਾ, ਤਾਂ ਫਿਰ ਉਸ ਸਮੇਂ ਆਪਰੇਸ਼ਨ ਥੀਏਟਰ ਦੇ ਵਿੱਚ ਲਾਈਟ ਚਲੀ ਜਾਣਾ ਆਪਣੇ ਆਪ ਦੇ ਵਿੱਚ ਸਵਾਲ ਹੈ। ਇਨਫੈਕਟ ਸਿਰਫ ਇਹ ਗੱਲ ਟਾਰਚਾਂ ਤੱਕ ਸੀਮਿਤ ਨਹੀਂ ਹੈ, ਬਲਕਿ ਇਹ ਵੀ ਤੁਸੀਂ ਧਿਆਨ ਰੱਖੋ ਕਿ ਬਹੁਤ ਸਾਰੇ ਇਕਵਿਪਮੈਂਟਸ ਜਿਹੜੇ ਅੱਜਕੱਲ ਲਾਈਟ ਦੇ ਨਾਲ ਹੀ ਚੱਲਦੇ ਨੇ, ਸਾਰਾ ਕੁਝ ਲਾਈਟ ਦੇ ਨਾਲ, ਆਕਸੀਜਨ ਦੇ ਜਾਂ ਜਿਹੜੀਆਂ ਉੱਥੇ ਪਾਈਪਸ ਪਈਆਂ ਹੁੰਦੀਆਂ ਨੇ ਜਾਂ ਫਿਰ ਜਿਹੜੇ ਉੱਥੇ ਹੋਰ ਮੋਨੀਟਰਸ ਜਿਨ੍ਹਾਂ ਦੇ ਨਾਲ ਪੂਰੀ ਹੈਲਥ ਨੂੰ ਮੋਨੀਟਰ ਕਰ ਰਹੇ ਹੁੰਦੇ ਨੇ ਡਾਕਟਰ, ਸਭ ਕੁਝ ਲਾਈਟ ਨਾਲ ਹੀ ਚੱਲ ਰਿਹਾ ਹੁੰਦਾ ਹੈ। ਖੈਰ, ਕੁੱਲ ਮਿਲਾ ਕੇ ਦੇਖਣਾ ਹੋਏਗਾ ਕਿ ਸਿਹਤ ਮੰਤਰੀ ਦੇ ਦਖਲ ਤੋਂ ਬਾਅਦ ਇਸ ਪੂਰੇ ਮਾਮਲੇ 'ਚ ਅੱਗੇ ਐਕਸ਼ਨ ਹੁੰਦਾ ਕੀ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਪੰਜਾਬ ਸਰਕਾਰ ਦੇ ਵੱਡੇ ਫੈਸਲੇ ਦੀ। ਕਿਸਾਨਾਂ ਨੂੰ ਝੋਨੇ ਦੇ ਗੇੜ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਇੱਕ ਅਹਿਮ ਕਦਮ ਚੁੱਕਿਆ ਗਿਆ ਹੈ। ਜਿਹੜੇ ਕਿਸਾਨ ਝੋਨੇ ਦੀ ਬਜਾਏ ਕੋਈ ਹੋਰ ਫਸਲ ਲਗਾਉਣਗੇ, ਉਹਨਾਂ ਨੂੰ ਪ੍ਰਤੀ ਹੈਕਟੇਅਰ 17,500 ਰੁਪਏ ਸਰਕਾਰ ਦੇਵੇਗੀ ਪੰਜਾਬ ਸਰਕਾਰ, ਜਿਸ ਦੇ ਲਈ ਸਰਕਾਰ ਨੇ ਪੈਸੇ ਵੀ ਕਰੀਬ 300 ਕਰੋੜ ਰੁਪਏ ਰਾਖਵੇਂ ਰੱਖੇ ਨੇ।
ਪੰਜਾਬ ਦੇ ਵਿੱਚ ਲਗਾਤਾਰ ਹੇਠਾਂ ਜਾ ਰਿਹਾ ਪਾਣੀ ਦਾ ਪੱਧਰ ਚਿੰਤਾ ਦਾ ਵਿਸ਼ਾ ਹੈ। ਤਾਂ ਜਦੋਂ ਇਸ ਮੁੱਦੇ ਦਾ ਜ਼ਿਕਰ ਹੁੰਦਾ ਤਾਂ ਫਿਰ ਗੱਲ ਝੋਨੇ ਦੀ ਫਸਲ ਦੀ ਹੁੰਦੀ ਹੈ, ਜਿਸ ਤੇ ਪਾਣੀ ਦੀ ਖਪਤ ਸਭ ਤੋਂ ਜ਼ਿਆਦਾ ਹੁੰਦੀ ਹੈ। ਤਾਂ ਅਜਿਹੇ ਦੇ ਵਿੱਚ ਜ਼ਰੂਰਤ ਹੈ ਫਸਲੀ ਵਿਭਿੰਨਤਾ ਦੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਅਹਿਮ ਕਦਮ ਚੁੱਕਿਆ ਹੈ। ਪੰਜਾਬ ਦੇ ਵਿੱਚ ਕਿਵੇਂ ਝੋਨੇ ਹੇਠਾਂ ਰਕਬਾ ਘਟਾਇਆ ਜਾਵੇ, ਇਸ ਨੂੰ ਲੈ ਕੇ ਪੂਰਾ ਰੋਡ ਮੈਪ ਤਿਆਰ ਕੀਤਾ ਗਿਆ ਹੈ। ਜਿਹੜੇ ਕਿਸਾਨ ਝੋਨੇ ਦੀ ਥਾਂ ਹੋਰ ਫਸਲ ਲਾਉਣਗੇ, ਉਹਨਾਂ ਨੂੰ 17,500 ਰੁਪਏ ਦਿੱਤੇ ਜਾਣਗੇ। ਪ੍ਰਤੀ ਹੈਕਟੇਅਰ 17,500 ਰੁਪਏ ਦੀ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਵੇਗੀ, ਯਾਨੀ ਪ੍ਰਤੀ ਏਕੜ ਕਰੀਬ 7000 ਰੁਪਏ ਮਿਲਣਗੇ, ਜਿਸ ਨੂੰ ਲੈ ਕੇ ਸਾਲ 2024-25 ਦੇ ਲਈ 299.87 ਕਰੋੜ ਰੁਪਏ ਰਾਖਵੇਂ ਰੱਖੇ ਗਏ ਨੇ। ਪੰਜਾਬ ਸਰਕਾਰ ਨੇ ਬਕਾਇਦਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਵੱਧ ਤੋਂ ਵੱਧ 5 ਹੈਕਟੇਅਰ ਤੱਕ ਰਕਬੇ ਤੇ ਇਹ ਰਾਸ਼ੀ ਮਿਲੇਗੀ। ਪੰਜਾਬ ਦੇ ਵਿੱਚ ਝੋਨੇ ਹੇਠਾਂ ਰਕਬਾ ਘਟਾਉਣ ਦੇ ਲਈ ਇਹ ਕਦਮ ਚੁੱਕਿਆ ਗਿਆ। ਪਾਣੀ ਬਚਾਉਣ ਦੇ ਲਈ ਝੋਨੇ ਦੀਆਂ ਬਦਲਵੀਆਂ ਫਸਲਾਂ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਕਿਸਾਨਾਂ ਦੇ ਸਿੱਧੇ ਬੈਂਕ ਖਾਤਿਆਂ ਦੇ ਵਿੱਚ ਪ੍ਰੋਤਸਾਹਨ ਰਾਸ਼ੀ ਆਵੇਗੀ। ਦੋ ਕਿਸ਼ਤਾਂ ਦੇ ਵਿੱਚ ਕਿਸਾਨਾਂ ਨੂੰ ਇਹ ਰਕਮ ਦਿੱਤੀ ਜਾਵੇਗੀ। ਪਹਿਲੀ ਕਿਸ਼ਤ ਤਸਦੀਕ ਹੋਣ ਤੇ ਮਿਲੇਗੀ, ਜਦਕਿ ਦੂਜੀ ਕਿਸ਼ਤ ਫਸਲ ਵੱਢਣ ਤੋਂ ਤੁਰੰਤ ਬਾਅਦ ਟ੍ਰਾਂਸਫਰ ਹੋਵੇਗੀ।
17,500 ਪਰ ਹੈਕਟੇਅਰ, ਜਿਹੜਾ 7,000 ਪਰ ਏਕੜ, ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇਣ ਲਈ ਦੇਵਾਂਗੇ। ਜੇ ਇਹਦੀ ਕੋਈ ਝੋਨੇ ਦੀ ਬਜਾਏ ਕੋਈ ਹੋਰ ਫਸਲ ਬੀਜਦਾ ਤਾਂ ਉਹਦੇ ਲਈ ਜੇ ਉਹਨੂੰ ਛੱਡਦਾ ਤਾਂ ਉਸ ਪਾਸੇ। ਔਰ ਜਿਹੜੀ ਗੱਲਬਾਤ ਬੜੀ ਸਾਰਥਕ ਢੰਗ ਨਾਲ ਅਤੇ ਚੰਗੀ ਹੋਈ ਹੈ। ਉਹਨਾਂ ਨੇ ਭਰੋਸਾ ਦਿੱਤਾ, ਉਹ ਕਹਿੰਦੇ ਫਿਰ ਵੀ ਕੋਈ ਸਮੱਸਿਆ ਹੋਵੇ ਜਦੋਂ ਮਰਜ਼ੀ ਆ ਕੇ ਲੈ ਆਇਓ, ਉਹਦੇ ਹੱਲ ਕੱਢਣ ਲਈ ਆਪਾਂ ਬੈਠ ਕੇ ਯਤਨ ਕਰਾਂਗੇ।
ਜਦਕਿ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਸਰਕਾਰ ਨੇ ਝੋਨਾ ਲੱਗਣ ਦੇ ਬਾਅਦ ਇਹ ਫੈਸਲਾ ਲਿਆ ਤੇ ਰਕਮ ਖੁਰਦ-ਬੁਰਦ ਹੋਣ ਦਾ ਵੀ ਖਦਸ਼ਾ ਜਤਾਇਆ।
ਬਾਅਦ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ ਜਿਹੜੇ ਕਿਸਾਨ ਝੋਨੇ ਦੀ ਫਸਲ ਛੱਡ ਕੇ ਕੋਈ ਹੋਰ ਫਸਲ ਲਾਉਣਗੇ, ਉਹਨਾਂ ਨੂੰ ਸਰਕਾਰ 7000 ਰੁਪਏ ਪ੍ਰਤੀ ਏਕੜ, ਅਰਥਾਤ 17,500 ਰੁਪਏ ਪ੍ਰਤੀ ਹੈਕਟੇਅਰ ਉਹਨਾਂ ਨੂੰ ਮੁਆਵਜ਼ਾ ਦੇਵੇਗੀ। ਔਰ ਇਸ ਕੰਮ ਲਈ ਸਰਕਾਰ ਨੇ ਤਕਰੀਬਨ 290 ਕਰੋੜ ਰੁਪਏ ਅਲੱਗ ਪਾਸ ਕਰਕੇ ਰੱਖ ਲਏ ਹਨ। ਮੈਨੂੰ ਲੱਗਦਾ ਹੈ ਕਿ ਹੁਣ ਝੋਨੇ ਵਾਲਿਆਂ ਨੂੰ ਤਾਂ ਕੁਝ ਨਹੀਂ ਮਿਲੇਗਾ, ਕਿਉਂਕਿ ਝੋਨਾ ਤਾਂ ਲੱਗ ਚੁੱਕਾ। ਇਹ ਰਕਮ ਜਾਂ ਤਾਂ ਖੁਰਦ-ਬੁਰਦ ਹੋਏਗੀ, ਕੋਈ ਠੱਗੀ ਠੋਰੀ ਹੋਏਗੀ।
ਉੱਥੇ ਹੋਰਨਾਂ ਕਈ ਕਿਸਾਨਾਂ ਨੇ ਸਰਕਾਰ ਦੇ ਇਸ ਫੈਸਲੇ ਦਾ ਸਮਰਥਨ ਕੀਤਾ ਹੈ ਤੇ ਕਈਆਂ ਦੇ ਕੁਝ ਸਵਾਲ ਵੀ ਨੇ।
ਬਹੁਤ ਵਧੀਆ ਮੰਨਦੇ ਹਾਂ ਜੀ ਇਸ ਫੈਸਲੇ ਨੂੰ ਅਸੀਂ। ਪਾਣੀ ਆ ਜਿਹੜਾ ਸਾਡਾ ਬਹੁਤ ਨੀਚੇ ਜਾ ਰਿਹਾ ਜੀ। ਜੇ ਸਰਕਾਰ ਇਹੋ ਜਿਹੇ ਫੈਸਲਿਆਂ 'ਤੇ ਕੰਮ ਕਰੂਗੀ, ਅਸੀਂ ਸਰਕਾਰ ਦੇ ਨਾਲ ਖੜ੍ਹੇ ਆਂਗੇ, ਇਹੋ ਜਿਹੇ ਬਦਲਾਅ 'ਚ ਅਸੀਂ ਨਾਲ ਚੱਲਾਂਗੇ।
ਨਹੀਂ, ਮੁਆਵਜ਼ੇ ਦੀ ਗੱਲ ਆ ਨਾ, ਉਹ ਪਹੁੰਚਦਾ ਨਹੀਂ ਕਿਸਾਨਾਂ ਤੱਕ। ਜਦੋਂ ਪਹੁੰਚੂਗਾ ਫੇਰ ਇਹ ਗੱਲ ਬਣਨੀ ਹੈ। ਜਦੋਂ ਪਹੁੰਚੇ ਉੱਥੇ ਅਫਸਰਾਂ ਤਾਹਾਂ ਥੱਲੇ ਤੱਕ ਆਵੇ, ਮੰਨ ਲਓ ਅਕਬਰਪੁਰ ਤੱਕ ਆਵੇ, ਫੇਰ ਇਹ ਫਾਇਦਾ ਹੋਣਾ।
ਕਿਸਾਨ ਇਹ ਅਪਣਾਉਣ ਨੂੰ ਤਿਆਰ ਹੈ, ਕਿਉਂਕਿ ਕਿਸਾਨ ਨੂੰ ਝੋਨੇ ਦੇ ਵਿੱਚ ਬੜੀਆਂ ਮੁਸ਼ਕਲਾਂ ਆ ਰਹੀਆਂ। ਜਿਸ ਤਰ੍ਹਾਂ ਇਹ ਸੀਜ਼ਨ ਦੇ ਵਿੱਚ ਤੁਸੀਂ ਦੇਖਿਆ, ਬਿਜਲੀ ਵੀ ਪੂਰੀ ਨਹੀਂ ਮਿਲ ਰਹੀ, ਬਾਰਿਸ਼ ਨਹੀਂ ਹੋਈਗੀ ਤੇ ਕਿਸਾਨ ਦਾ ਬਹੁਤ ਭਾਰੀ ਖਰਚਾ ਆ ਰਿਹਾ ਝੋਨੇ ਤੇ।
ਖੈਰ, ਜ਼ਮੀਨ ਹੇਠਲੇ ਪਾਣੀ ਦੇ ਘਟ ਰਹੇ ਪੱਧਰ ਦੇ ਵਿਚਾਲੇ ਸਰਕਾਰ ਦੀ ਇਹ ਚੰਗੀ ਪਹਿਲ ਹੈ। ਤਾਂ ਜ਼ਮੀਨੀ ਪੱਧਰ ਤੇ ਇਸ ਦਾ ਕਿੰਨਾ ਕੁ ਅਸਰ ਨਜ਼ਰ ਆਉਂਦਾ ਹੈ, ਕਿੰਨੇ ਕੁ ਕਿਸਾਨ ਫਸਲੀ ਵਿਭਿੰਨਤਾ ਵੱਲ ਵਧਦੇ ਨੇ, ਇਹ ਵੇਖਣਾ ਹੋਵੇਗਾ। Bureau report, news 18 Punjab.